ਥੇ ਨੈਣ ਬਿਹਲਿਆ, ਕਰਨ ਸੁਣਹੀ ਨਾਦ, ਕਰਨ ਮਦ ਕਲਿਆ। ਹਰ ਹਰ ਜਪੇ ਨਾਮ ਤਿਲ ਤਿਲ ਕਰ ਕਟੀਐ, ਹਰ ਹਰ ਜਪੇ ਉਤਰੇ ਗੋਬਿੰਦ ਰਾਇ, ਦਿਨੋ ਦਿਨ ਕਟੀਐ। ਪੰਕਜ ਪਾਤੈ ਪੰਕ ਮਹਾਮਦ ਗੁੰਫਿਆ, ਅੰਗ ਸੰਗ ਰਜਾਈ ਬਿਦਰ ਤੇ ਤੁੰਬਿਆ। ਹੈ ਗੁਰ ਐਸਾ ਮੀਤ ਜੇ ਤੋੜੇ ਬਿਖਮ ਗਾਂਠ, ਨਾਨਕ ਇਕ ਸ੍ਰੀ ਤਰਨਾਥ ਜੇ ਟੂਟੈ ਲੇ ਸਾਂਠ। ਤਾਹੋ ਦਸਾ ਅਨੇਕ ਪ੍ਰੇਮ ਪ੍ਰਭ ਕਾਰਨੈ, ਪੰਥ ਸਭ ਦੂਤ ਕਵਨ ਬਿਧ ਮਾਰਨੈ। ਦੀਕਨ ਮਾਨ ਚਲਾਏ ਨਾਮ ਪ੍ਰਭ ਧਿਆਈਐ, ਹਰੈ ਮਾਨ ਮਿਰਗਾਂ ਦੀ ਘਾਤ। ਪੂਰਨ ਗੁਰ ਪਾਈਐ, ਸਤਿਗੁਰ ਕੀਨੀ ਦਾਤ, ਮੂਲ ਨ ਟੁੱਟਈ। ਖਾਉ ਪੁੰਜ ਸਭ ਗੁਰਮੁਖ ਛੁਟਈ। ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਧ ਹਰ ਨਾਮ ਸਦਾ ਆਰਾਧ, ਕਦੇ ਨਾ ਜਾਏ ਮਾਲ ਜਿਤੇ ਜਾਏ ਭਗਤ ਸੋ ਤਾਂ ਸੁਹਾਵਣਾ, ਸਗਲੇ ਹੋਏ ਸੋ ਗੁਰ ਨਾਮ ਧਿਆਵਣਾ। ਜੀ ਕਰਨ ਜੈਕਾਰ ਨਿੰਦਕ ਮੋਇ ਪਚ, ਸਾਜਨ ਮਨ ਆਨੰਦ, ਨਾਨਕ ਨਾਮ ਜਪ। ਪਾਵਨ ਪਤਿਤ ਪੁਨੀਤ ਕਦੇ ਨ ਸੇਵੀਐ, ਝੂਠੇ ਰੰਗ ਗਵਾਰ ਕਹਾਂ ਲਗ ਜੀਵੀਐ। ਹਰ ਚੰਦੋਰੀ ਪੀ ਖਾਇ ਸੁਖ ਮਾਣਿਆ। ਹਰ ਹਰ ਹੋ ਬਲਿਹਾਰੀ ਤਿਨ ਜੇ ਦਰਗਹਿ ਜਾਣਿਆ। ਕੀਨੇ ਕਰਮ ਅਨੇਕ ਵਾਰ ਬਿਗਮ ਕੰਨ ਮਾ ਦੁਰਗੰਧਨ ਵਾਰ ਤਨ ਕੰਸਾਰ ਤਨ ਬਿਰਤੋ ਗਰਭ ਗੁਬਾਰ ਮਰਨ ਨ ਜਾਣੀ। ਹਰ ਹਰ ਚੰਦੋਰੀ ਪੇਖ ਕਾਏ ਸੱਚ ਮਾਣਈ। ਜਿਸ ਕੀ ਪੂਜੇ ਓਜ ਤਿਸੇ ਕੌਣ ਰਾਖਈ। ਬੈਦ ਗਨਕ ਪਾਵ ਕਾਲ ਭਾਖਈ, ਕੋ ਚੇਤਕ ਵਾਰ ਕਾਜ ਤੇਰੇ ਆਵਈ। ਹਰ ਹਰ ਬਿਨ ਨਾਮੈ ਤਨ ਛਾਰ, ਬਿਰਤ ਸਭ ਜਾਵਈ ਅਗਰ ਨਾਮ ਉਪਾਰ ਮੋਹਿਤ ਫਿਰ ਜਾਈ। ਮਿਲ ਮਿਲ ਖਾਵੈ ਸੰਤ ਸਗਲ।